ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਚੋਣਾਂ ਤੋਂ ਪਹਿਲਾਂ ਇੱਕ ਇਲਾਕੇ ਨੂੰ ਪੁਲਿਸ ਨੇ ਘੇਰਾ ਪਾ ਲਿਆ ਹੈ। ਹਰ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਈ ਹੈ ਅਤੇ ਕੱਲੇ-ਕੱਲੇ ਘਰ ਦੀ ਤਲਾਸ਼ੀ ਲਈ ਗਈ ਹੈ। ਤਸਵੀਰਾਂ ਦੇਖ ਸਕਦੇ ਹੋ moga ਦੇ ਸਾਹਮਣੇ ਆਈਆਂ ਨੇ, ਜਿੱਥੇ ਕਿ ਪੁਲੀਵਾਲਾ ਮੁਹੱਲੇ ਦੇ ਵਿੱਚ ਆਪਰੇਸ਼ਨ ਕਾਸੋ ਦੇ ਤਹਿਤ ਵੱਡਾ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਪੁਲਿਸ ਨੂੰ ਵਿਸ਼ੇਸ਼ ਇਨਪੁਟ ਮਿਲੀ ਸੀ ਕਿ ਇੱਥੇ ਕੁਝ ਨਸ਼ਾ ਤਸਕਰ ਸਰਗਰਮ ਨੇ, ਜਿਨ੍ਹਾਂ ਨੂੰ ਫੜਨ ਦੇ ਲਈ ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਘੇਰਾਬੰਦੀ ਕੀਤੀ ਜਾਂਦੀ ਹੈ ਅਤੇ ਕੱਲੇ-ਕੱਲੇ ਘਰ ਦੀ ਤਲਾਸ਼ੀ ਲਈ ਗਈ ਹੈ। ਇਸ ਤੋਂ ਬਾਅਦ ਪੁਲਿਸ ਨੂੰ ਕਈ ਅਹਿਮ ਸੁਰਾਗ ਵੀ ਹੱਥ ਦੇ ਵਿੱਚ ਲੱਗੇ ਨੇ, ਜਿਸ ਨੂੰ ਲੈ ਕੇ ਬਕਾਇਦਾ ਜਿਹੜਾ ਕੀ ਹੈ ਜਲਦ ਹੀ ਵੱਡੇ ਐਕਸ਼ਨ ਨੂੰ ਲੈ ਕੇ ਵੀ ਪੁਲਿਸ ਹੁਣ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਸੋ ਇਸ ਮਾਮਲੇ ਦੇ ਬਾਰੇ ਏਡੀਜੀਪੀ ਸ਼ਿਵੇ ਕੁਮਾਰ ਵਰਮਾ ਦੇ ਵੱਲੋਂ ਜੋ ਤਮਾਮ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ, ਉਹਨਾਂ ਦੱਸਿਆ ਕਿ ਇਸ ਸਰਚ ਆਪਰੇਸ਼ਨ ਦੇ ਵਿੱਚ ਡੇਢ ਸੌ ਤੋਂ ਜ਼ਿਆਦਾ ਜਿਹੜੇ ਕਿ ਮੁਲਾਜ਼ਮ ਨੇ ਉਹ ਸ਼ਾਮਲ ਕੀਤੇ ਗਏ ਨੇ ਅਤੇ ਨਾਲ ਹੀ ਪੂਰੇ ਇਲਾਕੇ ਦੇ ਵਿੱਚ ਨਸ਼ਾ ਤਸਕਰੀ ਨੂੰ ਲੈ ਕੇ ਲਗਾਤਾਰ ਪੁਲਿਸ ਨੂੰ ਸ਼ਿਕਾਇਤਾਂ ਮਿਲੀਆਂ ਸਨ ਅਤੇ ਉਸੇ ਆਧਾਰ ਦੇ ਉੱਪਰ ਅੱਜ ਵੱਡੀ ਜਿਹੜੀ ਕਿ ਇਹ ਇਲਾਕੇ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਨਾਲ ਹੀ ਪੁਲਿਸ ਦੇ ਆਲਾ ਅਫਸਰਾਂ ਦੇ ਵੱਲੋਂ ਨਸ਼ਾ ਵੇਚਣ ਵਾਲੇ ਤਸਕਰਾਂ ਨੂੰ ਵੀ ਇਹ ਤਾੜਨਾ ਕੀਤੀ ਗਈ ਹੈ ਕਿ ਭਾਈ ਤੁਸੀਂ ਇਹਨਾਂ ਗਲਤ ਕੰਮਾਂ ਨੂੰ ਛੱਡ ਦਿਓ, ਆਪਣੀ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤਾਂ ਤੁਹਾਡੇ ਖਿਲਾਫ ਵੱਡਾ ਕਾਨੂੰਨੀ ਐਕਸ਼ਨ ਲਿਆ ਜਾਵੇਗਾ। ਇਹ ਦੇਖ ਸਕਦੇ ਹੋ ਤਸਵੀਰਾਂ, ਜਦੋਂ moga ਦੇ ਇਲਾਕਾ ਪੁਲੀਵਾਲਾ ਮੁਹੱਲਾ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਸੀ ਤਾਂ ਲੋਕ ਜਿਹੜੇ ਨੇ ਪੁਲਿਸ ਨੂੰ ਦੇਖ ਕੇ ਆਪਣੇ ਘਰਾਂ ਦੇ ਵਿੱਚ ਭੱਜ ਕੇ ਵੜ ਜਾਂਦੇ ਨੇ, ਪਰ ਕੱਲੇ-ਕੱਲੇ ਘਰ ਦੇ ਵਿੱਚ ਜਾ ਕੇ ਜਦੋਂ ਪੁਲਿਸ ਦੇ ਵੱਲੋਂ ਹਰ ਇੱਕ ਕੋਨਾ ਖੰਗਾਲਿਆ ਗਿਆ ਤਾਂ ਕਈ ਅਹਿਮ ਸੁਰਾਗ ਜਿਹੜੇ ਨੇ ਉਹ ਇਹਨਾਂ ਸ਼ੱਕੀਆਂ ਦੇ ਘਰਾਂ ਜਿਹੜਾ ਪੁਲਿਸ ਦੇ ਹੱਥ ਲੱਗੇ ਨੇ ਅਤੇ ਹੁਣ ਉਸੇ ਸੁਰਾਗ ਦੇ ਆਧਾਰ ਤੇ ਪੁਲਿਸ ਨੇ ਜਲਦ ਹੀ ਇਹਨਾਂ ਨਸ਼ਾ ਤਸਕਰਾਂ ਦੀ ਧਰਪਕੜ ਕਰਨ ਦਾ ਭਰੋਸਾ ਦਿੱਤਾ ਹੈ।
ਅੱਜ ਕੈਸੋ ਆਪਰੇਸ਼ਨ ਜਿਹੜਾ ਇੱਥੇ ਪੁਲੀ ਵਾਲੇ ਮੁਹੱਲੇ 'ਚ ਚੱਲ ਰਿਹਾ ਤੇ ਇਹ ਇੱਕ ਸਾਰਿਆਂ ਨੂੰ ਪਤਾ ਹੈ ਕਿ ਇੱਕ ਹੌਟ ਸਪੌਟ ਹੈ। ਇੱਥੇ ਚਾਰ ਪੰਜ ਘਰ ਹੈਗੇ ਆ ਜਿਹੜੇ ਇਸ ਘਰ 'ਚ ਮੈਂ ਹੁਣ ਵਿਜ਼ਿਟ ਕੀਤਾ ਸੀ, ਇਸ ਬੰਦਾ ਹੈਗਾ, ਇਸ ਤੇ ਪੰਦਰਾਂ ਸੱਤਰ ਪਰਚੇ ਪਹਿਲਾਂ ਦਰਜ ਹੈ, ਹੁਣੀ ਦਸ ਦਿਨ ਪਹਿਲਾਂ ਜੇਲ੍ਹ ਚੋਂ ਆਇਆ ਤੇ ਇੱਥੇ ਅੱਜ ਕੈਸੇ ਆਪਰੇਸ਼ਨ ਕੀਤਾ ਜਾ ਰਿਹਾ ਹੈ। ਸੌ ਡੇਢ ਸੌ ਦੀ ਫੋਰਸ ਲੱਗੀ ਹੈ ਤੇ ਘਰ ਘਰ ਦੀ ਸਰਚ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਜਿਹੜਾ ਸਰਪ੍ਰਾਈਜ਼ ਅਭਿਆਨ ਚਲਾਇਆ ਹੈ ਅੱਜ, ਇਹਦੇ ਵਿੱਚ ਸਾਨੂੰ ਕੁਝ ਆਊਟਪੁੱਟ ਮਿਲੇ।
ਕੁਝ ਮਿਲਿਆ ਸਰ ਅਜੇ ਤੱਕ?
ਨਹੀਂ, ਹਲੇ ਤੱਕ ਕੁਝ ਨਹੀਂ ਹੈ, ਪਰ ਜੋ ਵੀ ਹਲੇ ਚਲੇਗਾ ਇਹ ਇੱਕ ਦੋ ਘੰਟੇ ਹੋਰ ਚੱਲਣਾ ਹੈ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਸਾਰੀ ਜਿਹੜੀ ਇਨਫੋਰਮੇਸ਼ਨ ਹੈ ਉਹ ਕੋਲੇਟ ਕਰਕੇ ਐਸਐਸਪੀ ਸਾਹਿਬ ਦੇ ਦੇਣਗੇ।
ਕੁਝ ਲੋਕਾਂ ਨੂੰ ਡਿਟੇਨ ਵਗੈਰਾ ਕੀਤਾ ਸਰ ਜਾਂ ਕੁਝ ਵਾਹੀਕਲ ਵਗੈਰਾ?
ਬਸ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦੇਣਗੇ ਜੀ, ਜਿਵੇਂ ਹਰ ਵਾਰੀ ਅਸੀਂ ਕਰਦੇ ਹੁੰਦੇ ਆ, ਕਿਉਂਕਿ ਇਹ ਲਗਾਤਾਰ ਜਿਹੜਾ ਕੰਮ ਸਾਡਾ ਚੱਲ ਰਿਹਾ ਹੈ। ਇਸ ਵਾਰੀ ਤੁਹਾਨੂੰ ਪਤਾ ਹੀ ਹੋਵੇਗਾ ਕਿ ਜ਼ਿਲ੍ਹਾ ਪਰਿਸ਼ਦ ਦੇ ਚੋਣ ਚੱਲ ਰਹੇ ਹੈ, ਪਰ ਉਸ ਤੋਂ ਬਾਅਦ ਵੀ ਅਸੀਂ ਜਿਹੜਾ ਇਹ ਅਭਿਆਨ ਹੈ ਯੁੱਧ ਨਸ਼ਾ ਵਿਰੁੱਧ, ਇਹਦੇ ਵਿੱਚ ਅਸੀਂ ਕੋਈ ਢਿੱਲ ਨਹੀਂ ਵਰਤ ਰਹੇ। ਚਾਹੇ ਚੋਣ ਆ ਜਾਣ, ਕੁਛ ਵੀ ਆ ਜਾਣ, ਸਾਡੀ ਜਿਹੜੀ ਪੁਲਿਸ ਫੋਰਸ ਹੈ ਮੋਗੇ ਦੀ ਦੋਨੋਂ ਪਾਸੇ ਦੇਖ ਰਹੀ ਹੈ, ਚੋਣ ਵੀ ਕਰਾਉਣੇ ਨੇ ਤੇ ਨਾਲ ਅ, ਇਹ ਅਭਿਆਨ ਨੂੰ ਵੀ ਜਾਰੀ ਰੱਖਣਾ ਹੈ ਤਾਂ ਕਿ ਸਾਡਾ ਜਿਹੜਾ ਸ਼ਿਕੰਜਾ ਹੈ ਉਹਨਾਂ ਤੇ ਕਸਿਆ ਰਹੇ ਤੇ।